ਆ ਜਦੋਂ ਆਪਾਂ ਤੋੜਦੀ ਹੈ ਨਾ।
ਇਧਰ ਵੇ, ਇਧਰ ਇਧਰ ਇਧਰ।
ਸਾਰਾ ਕੁਛ ਹੀ ਉਹ ਤਾਂ ਇੱਕ ਕੁੜੀ ਨੇ ਇੱਕ ਖਰਾਬ ਖਾਂਦੇ ਸਾਰੀ ਪਤਾ ਲੱਗ
ਐ ਕਿੱਦਾਂ ਵੇਂਦਾ ਈ।
ਜਿੱਦਾਂ ਆਪਣੇ ਬੰਦੇ।
ਆ ਵੇਲਾ ਇੰਨੀ ਬਿਮਾਰ ਹੋ ਜਾਂਦੀ ਤੇ ਉਹ ਉੱਥੋਂ ਠੀਕ ਹੁੰਦੀ ਆ, ਨਿਆਣੇ ਨਹੀਂ ਆਪ
ਇੱਧਰ ਵੇਖੋ ਬਿੱਲੀ, ਇੱਧਰ ਬਿੱਲੀ ਬੈਠੀ ਆ। ਇਹਦੀ ਕੱਲ ਦੀ ਵਿਚਾਰੀ ਮੰਮੀ ਰੱਬ ਨੂੰ ਪਿਆਰੀ ਹੋ ਗਈ, ਰਾਤ ਪੁੱਤ ਰੋਂਦਾ ਰਿਹਾ ਵਿਚਾਰਾ।
ਤੇ ਚੱਲੀ ਭਾਜੀ ਅੱਜ? ਭਾਜੀ ਚੱਲੀ ਆ ਫਿਰ?
ਟੋਮੀ ਟੋਮੀ ਟੋਮੀ।
ਨਹੀਂ, ਜਾਂ ਤੂੰ ਆਪ ਗੱਲ ਕਰਨੀ ਜਾਂ ਭਾਜੀ ਨੇ ਕਰਨੀ।
ਕਿੱਥੇ ਥੱਪੜ ਖੜਿਆ? ਚਲ ਗਏ? ਠੀਕ ਆ, ਪਾਤਾ ਸੁੱਕਣੇ।
ਕੋਈ ਗੱਲ ਨੀ, ਜਿੱਦਣ ਤੂੰ ਟੱਕਰੂੰਗੀ ਮੈਂ ਉਦੋਂ ਜਮਾ ਕਰਾ ਆਈ ਆ।
ਬਾਅਦ ਚ ਤੇ ਝਾੜੂ ਮਾਰ ਕੇ ਨਾ ਮਾੜਾ ਮੋਟਾ ਘਟਾ ਜਿਹਾ ਲਾ ਕੇ ਫੇਰ ਰਜਾਈ।
ਬਸ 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 ਰਹਿਣ।
ਨਹੀਂ, ਮੈਂ ਆਪਣੇ ਕੋਲੋਂ ਪੈਸੇ ਪਾ ਕੇ ਨਾ ਕਰਾ ਆਈ ਸੀ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ ਤੁਹਾਡਾ। ਤਾਂ ਉਮੀਦ ਆ ਵੀ ਤੁਸੀਂ ਵੀ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਤੇ ਅੱਜ ਕੁਛ ਖਾਸ ਨਹੀਂ ਬਲੌਗ ਦੇ ਵਿੱਚ, ਘਰ ਦੇ ਕੰਮ ਕਾਰ ਹੀ ਆ। ਉਮੀਦ।
ਆਇਆ ਨੀ ਰਮਾਨ?
ਉਹ
ਮੈਂ ਆਇਆ ਨੀ ਰਮਾਨ।
ਜੋ ਰੇਟ ਵਾ ਮੈਂ ਉਹ ਰੇਟ ਨਾਲ ਪੈਸੇ ਦੇ ਦੇਣੀ ਤੈਨੂੰ।
ਆ ਗਿਆ ਕਿ
ਬਸ।
ਟਾਕੀ ਬੰਨ ਲਾ ਤੀਲਾ ਤਲਾ ਵੱਜ ਗਿਆ ਨਾ, ਜ਼ਖਮ ਹੋ ਜਾਣਾ।
ਓਏ ਓਏ, ਲੈ ਗਿਆ ਬੋੜਾ।
ਅੱਛਾ।
ਹਾਂਜੀ।
ਇਹ ਸਹੀ ਛੋਟੀ ਟਾਕੀ ਚੌੜੀ ਜੀ ਲਿਆ ਨਾ ਚੌੜੀ, ਅੱਗੋਂ ਇਦਾਂ ਗੋਲ ਕਰਕੇ ਉੱਤੇ ਮਾੜੀ ਜਿਹੀ ਬੰਨ ਦੇਣੀ।
ਨਹੀਂ, ਇੰਨਾ ਹੀ ਬੰਨਿਆ।
ਡੀਜ਼ਲ ਨਾਲ ਭੇ ਕੇ ਟਾਕੀ ਫੇਰ ਬੰਨਿਆ ਕਰ।
ਨਹੀਂ, ਇਦਾਂ ਸਹੀ ਹੈ।
ਇੱਥੇ ਵੀ ਲਾਉਣਾ ਯਾਰ ਉਹਦਾ ਮਾੜਾ ਜਿਹਾ ਡੀਜ਼ਲ ਹੈਗਾ।
ਤੇ ਜੇ ਹੈਗੇ ਆ ਤਾਂ 20 ਕਿਲੋ ਦੇ ਦੇ।
ਸਾਲਿਆਂ ਨੇ ਉਂਗਲੀਆਂ ਫੱਟਰ ਹੀ ਕਰਾਈਆਂ।
ਜੇ ਹੈਗੇ ਆ ਤੇ 20 ਕਿਲੋ ਦੇ ਦੇ, ਜੋ ਰੇਟ ਲਾਉਣਾ ਲਾ ਲਾ।
ਆਹ ਵੱਜ ਗਈ ਗੱਲ ਟੋਪੀ ਵਾਲੀ।
ਇਹ ਮੈਂ ਤਾਂ ਨਿਸ਼ਾਨੀ ਲੱਗੀ, ਇਹਦੇ ਤੇ ਏਦਾਂ ਲਾ ਦੇਣਾ ਸੀ ਇਹਨੇ।
ਚੱਲ ਠੀਕ ਆ।
ਹਾਂ ਬੱਬੀ।
ਆਪੇ ਲਵਾ ਕੇ ਬਹਿ ਜਾਂਦਾ ਉਂਗਲੀ, ਫਿਰ ਕੰਮ ਤੋਂ ਵੀ ਜਾਂਦਾ।
ਆਹ ਠੀਕ ਆ।
ਪਹਿਲਾਂ ਜ਼ਿਆਦਾ ਤਿੱਖੀਆਂ ਕਰ ਲਈਆਂ ਵਾ, ਹੁਣ ਮਰਵਾਉਂਦੇ ਫਿਰਦੇ।
ਇਹ ਭੈਣ ਏਦਾਂ ਏਦਾਂ ਫੜਦਾ ਫੜਦਾ ਏਦਾਂ ਮਾੜੀ ਟਾਕੀ ਲੰਘ ਜਾਂਦੀ, ਲੱਗ ਜਾਂਦੀ।
ਤੇ ਥੋੜੀ ਘੱਟ ਕਰਦਾ ਉਦੋਂ ਤੋਂ ਉੱਤੇ ਰਗੜੀ ਜਾਂਦਾ ਰਗੜੀ ਜਾਂਦਾ।
ਓਏ ਕੋਕੋ।
ਇਹ ਲਿਆਂਦੀ ਆ ਗੁਰਮੀਤ ਅੰਮ੍ਰਿਤਸਰੋਂ ਦਵਾਈ।
ਲਓ ਜੀ, ਇੱਧਰ ਤਿਆਰੀ ਹੋ ਗਈ ਆ ਜਾਣ ਦੀ ਕਿਤੇ, ਤੇ ਟਰੈਕਟਰ ਕਰਤਾ ਸਟਾਰਟ। ਹਾਂ, ਕੀ ਟੂਬ ਖੜਨੀ ਵੇ?
ਉਧਰ ਧੋਤੇ ਹੋਏ ਕੱਪੜੇ। ਕਿਹੜੀ?
ਲਓ ਜੀ, ਸਾਨੂੰ ਆਵਾਜ਼ ਇਸ ਕਰਕੇ ਬੰਦ ਕਰਨੀ ਪਈ ਕਿਉਂਕਿ ਟਰੈਕਟਰ ਦੇ ਉੱਤੇ ਡੈਕ ਲੱਗਾ ਹੋਇਆ ਸੀ ਤੇ ਕਾਪੀਰਾਈਟ ਆ ਜਾਣਾ ਸੀ ਅਸੀਂ ਜੇ ਆਵਾਜ਼ ਨਾ ਬੰਦ ਕਰਦੇ। ਤੇ ਇਹ ਵਾਹ ਰਹੇ ਸੀ ਸਬਜ਼ੀ ਵਾਲਾ ਥਾਂ। ਪਹਿਲਾਂ ਅਸੀਂ ਇੱਥੇ ਸਬਜ਼ੀ ਲਗਾਈ ਹੋਈ ਸੀ ਤੇ ਐਰਕਾਂ ਆਪਾਂ ਕੁਛ ਨਹੀਂ ਲਗਾਇਆ ਹੈਗਾ। ਤੇ ਇਹ ਮੈਂ ਫੁੱਲ ਬੀਜੇ ਹੋਏ ਨੇ, ਦੇਖੋ ਕਿੰਨੇ ਵਧੀਆ ਖਿੜੇ ਹੋਏ ਨੇ। ਮੈਨੂੰ ਫੁੱਲ ਜਿਹੜੇ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਇੱਕ ਬੂਟਾ ਲਗਾਇਆ ਸੀ, ਦੇਖੋ ਕਿੰਨੇ ਲੱਗੇ ਹੋਏ ਨੇ ਫੁੱਲ ਹੁਣ ਇਹਨੂੰ। ਤੇ ਐਤਕੀ ਚੱਕੋ ਤੱਕੇ ਕਰਦਿਆਂ ਮਤਲਬ ਵੀ ਸਬਜ਼ੀ ਨਹੀਂ ਬੀਜੀ ਗਈ ਤੇ ਇਹ ਸਾਰੇ ਤੋੜੇ ਪਏ ਹੋਏ ਨੇ ਖਾਲੀ, ਕਿਉਂਕਿ ਹੜ੍ਹ ਦੇ ਟਾਈਮ ਇੱਥੇ ਗੱਡੀ ਲਾਈ ਹੋਈ ਸੀ ਤੋੜਿਆਂ ਦੀ ਸਪਰਾਂ ਦੇ ਨਾਲ ਲਾਉਣ ਵਾਸਤੇ, ਤੇ ਕੁਛ ਲੱਗ ਗਏ ਨੇ ਤੇ ਕੁਛ ਇੱਥੇ ਹੀ ਪਏ ਹੋਏ ਨੇ। ਤੇ ਘਾਹ ਬੂਟ ਬਹੁਤ ਜ਼ਿਆਦਾ ਉੱਗ ਜਾਂਦਾ ਵਾ ਜਿੱਥੇ ਮਤਲਬ ਵੀ ਕੁਛ ਨਾ ਬੀਜਿਆ ਹੋਵੇ, ਤੇ ਇਸ ਕਰਕੇ ਵਾਹ ਰਹੇ ਨੇ ਵੀ ਬੂਟੀ ਬਾਟੀ ਜਿਹੜਾ ਵਗੈਰਾ ਸੁੱਕ ਜੇ ਤੇ ਵਧੀਆ ਸਾਫ਼ ਲੱਗੇ। ਤੇ ਇਹ ਅਸੀਂ ਨੀਹਾਂ ਵਿੱਚ ਸਬਜ਼ੀ ਬੀਜਦੇ ਹੁੰਦੇ ਸੀ ਵੀ ਜਿੰਨਾ ਤੱਕ ਨਹੀਂ ਘਰ ਬਣਦਾ ਉਨਾ ਤੱਕ ਅਸੀਂ ਸਬਜ਼ੀ ਬੀਜ ਲੈਂਦੇ ਹਾਂ, ਤੇ ਚਲੋ ਨਾਲੇ ਸਾਫ਼ ਸੁਥਰਾ ਰਹਿੰਦਾ ਵਾ। ਤੇ ਇੱਧਰ ਦੇਖੋ ਸਰਦਾਰ ਜੀ ਆ ਗਏ ਨੇ ਦੁਕਾਨ ਤੋਂ, ਵਰਦੀ ਵੀ ਨਹੀਂ ਲਾਹੀ ਤੇ ਆਉਂਦਿਆਂ ਸਾਰ ਹੀ ਚਲੇ ਗਏ ਨੇ ਦੁਕਾਨ 'ਤੇ ਚਾਹ ਦੇ ਨਾਲ ਭੁਜੀਆ ਲੈਣ। ਜਿੰਨੀ ਵਾਰੀ ਚਾਹ ਪੀਣੀ ਆ ਓਨਾ ਟਾਈਮ ਹੀ ਬੱਚਿਆਂ ਨੂੰ ਕੁਛ ਨਾ ਕੁਛ ਖਾਣ ਨੂੰ ਚਾਹੀਦਾ। ਇਹ ਦੇਖੋ ਮੋਟਾ ਭੁਜੀਆ, ਇਹ ਵੀ ਬਹੁਤ ਜ਼ਿਆਦਾ ਸਵਾਦ ਆ। ਤੇ ਹੁਣ ਆਪਾਂ ਬਣਾਉਂਦੇ ਹਾਂ ਚਾਹ ਤੇ ਨਾਲੇ ਪੀਂਦੇ ਹਾਂ ਤੇ ਨਾਲੇ ਤੁਸੀਂ ਪੀਓ ਜੀ ਸਾਰੇ। ਲਓ ਜੀ, ਇਹ ਸੀ ਛੋਟਾ ਜਿਹਾ ਬਲੌਗ ਘਰ ਦੇ ਕੰਮਾਂ ਕਾਰਾਂ ਦਾ। ਉਮੀਦ ਆ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਪਸੰਦ ਆਏ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਇੱਧਰ ਬੋੜਿਆਂ ਨੇ ਗੰਦ ਪਾਇਆ, ਇਕੱਠੇ ਹੋ ਗਏ ਵੀ। ਚੱਲ ਫੁੱਲ ਵੇ ਕਿੰਨੇ ਸੋਹਣੇ ਲੱਗਣ ਡਏ ਓ। ਮੈਂ ਤਾਂ ਨਹੀਂ ਇੱਧਰ ਹੋਰ ਲਿਆ ਕੇ ਨਾ ਫੁੱਲਾਂ ਦੀ ਪਾਰਕ ਬਣਾ ਲਈ ਆਪਣਾ।
ਨਹੀਂ, ਚਾਹ ਉਦਾਂ ਨਹੀਂ ਪੀਤੀ ਜਾਂਦੀ ਫੋਨ ਤੋਂ ਬਿਨਾਂ।
ਜੋ ਬੋਲਣ ਡਿਆ ਵਾ ਮੈਂ।
ਸ਼ੁਰੂਆਤ ਤੋਂ ਹੀ ਡਰਾ ਦਿੰਦਾ ਜਮਾਨ।
ਕਿਉਂ?
ਏਦਾਂ ਕਰਕੇ। ਆ ਤੇ ਮੈਂ ਇਕੱਠੀ ਕਰਤੀ, ਮੈਂ ਸੁੱਕ ਜੂ।
ਇੱਧਰ ਉੱਪਰੋਂ ਬੂਟਾ ਛਾਂਗਤਾ, ਇੱਧਰ ਕੁਤਰ ਰਹੇ ਨੇ ਪੱਠੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, 5 ਵੱਜ ਗਏ ਨੇ ਤੇ ਆਪਾਂ ਇੱਧਰ ਤੇਲ ਗਰਮ ਹੋਣ ਵਾਸਤੇ ਰੱਖ ਦਿੱਤਾ ਚੁੱਲ੍ਹੇ ਤੇ। ਬਾਹਰ ਚ ਸਬਜ਼ੀ ਬਣਾਵਾਂਗੇ, ਰੋਟੀ ਆਪਾਂ ਜਦੋਂ ਖਾਣੀ ਉਦੋਂ ਬਣਾ ਲਾਂਗੇ ਅੰਦਰ। ਤੇ ਅੱਜ ਅਸੀਂ ਮਿਕਸ ਸਬਜ਼ੀ ਬਣਾਵਾਂਗੇ ਗਾਜਰਾਂ, ਮਟਰ ਤੋਂ ਆਲੂ ਦੀ। ਇੱਧਰ ਪਿਆਜ਼ ਕੱਟਿਆ ਹੋਇਆ ਤੇ ਮਿਰਚ ਕੁੱਟੀ ਹੋਈ ਆ। ਚਲੋ ਹੁਣ ਲਗਾਉਂਦੇ ਤੜਕਾ। ਲਓ ਜੀ, ਇੱਧਰ ਲਗਾਤਾ ਤੜਕਾ ਗਾਜਰਾਂ ਨੂੰ, ਢੱਕ ਦਿੰਦੇ ਉੱਪਰੋਂ।